ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਕਰਮ ਦੱਸਾਂਗੇ ਜੀ, ਜੋ ਸ਼ਨੀਵਾਰ ਦੇ ਦਿਨ ਕਰੋ ਤਾਂ ਬਹੁਤ ਹੀ ਵਧੀਆ ਹੈ। ਸੋ ਕਰਮ ਕੀ ਕਰਨਾ ਹੈ, ਇਹ ਆਪਾਂ ਇਸ ਵੀਡੀਓ ਰਾਹੀਂ ਅੱਜ ਜ਼ਰੂਰ ਦੱਸਾਂਗੇ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕਰਮ ਕੋਈ ਵੀ ਔਖਾ ਨਹੀਂ ਹੈ, ਕੋਈ ਪੈਸਾ ਨਹੀਂ ਖਰਚਣਾ ਪਵੇਗਾ। ਸੋ ਘਰ ਵਿੱਚ ਹੀ ਕੁਝ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਜੇਕਰ ਅਸੀਂ ਸਹੀ ਢੰਗ ਨਾਲ ਵਰਤ ਲਈਏ, ਉਹਨਾਂ ਤੋਂ ਕੰਮ ਲੈ ਲਈਏ ਤੇ ਮਾਲਕ ਦੇ ਨਾਮ ਤੇ ਕਰਮ ਕਰ ਦਈਏ।
ਸੋ ਇਹੋ ਜਿਹੇ ਕਰਮ ਕਰਨ ਦੇ ਨਾਲ ਜ਼ਿੰਦਗੀ ਵਿੱਚ ਸੁਧਾਰ ਤਾਂ ਬਹੁਤ ਆਉਂਦਾ ਹੈ, ਪਰ ਇੱਥੇ ਇਹ ਵੀ ਕਵਾਂਗੇ ਕਿ ਇਹ ਨਹੀਂ ਹੈ ਕਿ ਅਸੀਂ ਇੱਕ ਵਾਰ ਕਰਮ ਕਰ ਲਿਆ, ਦੋ ਵਾਰ ਕਰ ਲਿਆ। ਸੋ ਕਰਮ ਕਰਦੇ ਰਹਿਣਾ ਚਾਹੀਦਾ, ਕਿਉਂਕਿ ਇਨਸਾਨ ਪੈਦਾ ਹੁੰਦਾ ਹੈ
ਜਦੋਂ ਤਾਂ ਬਚਪਨ ਹੁੰਦਾ ਹੈ ਤੇ ਉਹ ਪਰਮਾਤਮਾ ਸਾਰੀਆਂ ਗਲਤੀਆਂ ਨੂੰ ਮਾਫ ਕਰਦਾ ਰਹਿੰਦਾ, ਕਿਉਂਕਿ ਉਹ ਅਣਜਾਣੇ ਵਿੱਚ ਹੋ ਜਾਂਦਾ ਹੈ, ਜਾਣ ਬੁੱਝ ਕੇ ਬੱਚਾ ਨਹੀਂ ਕਰਦਾ, ਕਿਉਂਕਿ ਬੱਚੇ ਨੂੰ ਸਮਝ ਨਹੀਂ ਹੁੰਦੀ। ਦਸ ਗਿਆਰਾਂ ਸਾਲ ਦਾ ਬੱਚਾ ਨਾ ਸਮਝ ਹੁੰਦਾ ਹੈ, ਇਸ ਕਰਕੇ ਪਰਮਾਤਮਾ ਉਹਦੀਆਂ ਗਲਤੀਆਂ ਨੂੰ ਮਾਫ ਕਰ ਦਿੰਦਾ। ਤੇ ਜਦੋਂ ਬੱਚਾ ਸੁਰਤ ਨੂੰ ਸੰਭਾਲਦਾ ਹੈ, ਉਹਨੂੰ ਸਹੀ ਗਲਤ ਦੀ ਸਮਝ ਆ ਜਾਂਦੀ ਆ, ਫਿਰ ਜਾਣ ਬੁੱਝ ਕੇ ਵੀ ਗਲਤੀ ਕਰਦਾ ਹੈ। ਤਾਂ ਉਹ ਗਲਤੀਆਂ ਦੀ ਜੇਕਰ ਅਸੀਂ ਮਾਫੀ ਮੰਗਣੀ ਹੈ, ਜ਼ਿੰਦਗੀ ਵਿੱਚ ਸੁਧਾਰ ਲਿਆਉਣਾ ਹੈ, ਉਹ ਗਲਤੀਆਂ ਨੂੰ ਬਖਸ਼ਾਉਣਾ ਹੈ, ਤਾਂ ਫਿਰ ਕੁਝ ਨਾ ਕੁਝ ਕਰਮ ਜਿਹੜੇ ਆ ਇਨਸਾਨ ਨੂੰ ਕਰਨੇ ਹੀ ਚਾਹੀਦੇ ਆ। ਸੋ ਜਿੱਦਾਂ ਜਿੱਦਾਂ ਕਰਮ ਕਰੋਗੇ, ਜੇਕਰ ਕੋਈ ਗਲਤੀ ਵੀ ਹੋਈ ਹੈ, ਕੋਈ ਮਾੜਾ ਕਰਮ ਹੋਇਆ ਹੈ, ਤਾਂ ਉਹ ਚੰਗੇ ਕਰਮ ਦੇ ਨਾਲ ਤੁਹਾਡਾ ਧੋਤਾ ਜਾਵੇਗਾ। ਸੋ ਇਸ ਕਰਕੇ ਚੰਗੇ ਕਰਮ ਹਮੇਸ਼ਾ ਹੀ ਕਰਦੇ ਜਾਓ। ਪਰੇਸ਼ਾਨੀ ਆਉਂਦੀ ਹੈ, ਦੁੱਖ ਆਉਂਦਾ ਹੈ, ਘਬਰਾਓ ਨਾ, ਚੰਗਾ ਕਰਮ ਕਰੋ। ਜੇ ਕਿਸੇ ਦੀ ਹੈਲਪ ਕਰਨ ਦਾ ਟਾਈਮ ਮਿਲਦਾ ਹੈ ਤਾਂ ਹੈਲਪ ਉੱਥੇ ਜ਼ਰੂਰ ਕਰੋ। ਸੋ ਹਮੇਸ਼ਾ ਜਦੋਂ ਤੁਸੀਂ ਚੰਗਾ ਕਰਮ ਕਰਦੇ ਜਾਓਗੇ, ਇਹਦੇ ਨਾਲ ਕੁਝ ਟਾਈਮ ਦੇ, ਕੁਝ ਸਮੇਂ ਦੇ ਵਿੱਚ ਹੀ ਤੁਸੀਂ ਦੇਖੋਗੇ ਕਿ ਜ਼ਿੰਦਗੀ ਵਿੱਚ ਕਿੰਨਾ ਬਦਲਾਵ ਆਇਆ ਹੈ। ਸੋ ਕਿਉਂਕਿ ਇਹ ਗੱਲਾਂ ਸਭ ਅਜਮਾ ਕੇ, ਪਰਖ ਕੇ ਦੇਖੀਆਂ ਹੈ ਤੇ ਅੱਜ ਅਸੀਂ ਇਹ ਤੁਹਾਡੇ ਮੂਹਰੇ ਰੱਖੀਆਂ ਆ। ਇਹ ਅਸੀਂ ਵੀ ਨਹੀਂ ਸੋਚਿਆ ਸੀ ਕਿ ਅਸੀਂ ਇਹ ਜ਼ਿੰਦਗੀ ਵਿੱਚ ਜੋ ਜੋ ਅੱਜ ਤੱਕ ਦੇਖਿਆ ਹੈ, ਪਰਖਿਆ ਹੈ, ਉਹ ਅਸੀਂ ਕਿਸੇ ਦੇ ਨਾਲ ਸਾਂਝਾ ਵੀ ਕਰਾਂਗੇ ਤੇ ਗਿਆਨ ਪਰਮਾਤਮਾ ਇੰਨਾ ਕੁ ਬਖਸ਼ੇਗਾ ਕਿ ਅਸੀਂ ਇਸ ਤਰ੍ਹਾਂ ਵੀਡੀਓ ਬਣਾ ਕੇ ਪਾਵਾਂਗੇ। ਕਦੇ ਸੋਚਿਆ ਨਹੀਂ ਸੀ ਜ਼ਿੰਦਗੀ ਵਿੱਚ ਜੋ ਪਰਮਾਤਮਾ ਨੇ ਕਰਵਾ ਦਿੱਤਾ। ਜਦੋਂ ਆਪਣਾ ਮਨ ਸਾਫ਼ ਹੁੰਦਾ ਹੈ, ਇਰਾਦਾ ਸੱਚਾ ਹੁੰਦਾ ਹੈ, ਵਿਸ਼ਵਾਸ ਆਪਣੇ ਮਾਲਕ ਤੇ ਹੁੰਦਾ ਹੈ, ਤਾਂ ਫਿਰ ਮਾਲਕ ਜਦੋਂ ਸਮਾਂ ਫੇਰਦਾ ਹੈ ਤੇ ਇਨਸਾਨ ਨੂੰ ਆਪ ਨੂੰ ਵੀ ਸਮਝ ਨਹੀਂ ਆਉਂਦੀ। ਸੋ ਇਸ ਕਰਕੇ ਕਹੀਦਾ ਕਿ ਚੰਗਾ ਕਰਮ ਕਰਦੇ ਜਾਓ, ਤੁਸੀਂ ਕੁਝ ਸਮੇਂ ਵਿੱਚ ਹੀ ਦੇਖੋਗੇ ਕਿ ਜ਼ਿੰਦਗੀ ਵਿੱਚ ਕਿੰਨਾ ਜ਼ਿਆਦਾ ਸੁਧਾਰ ਆ ਗਿਆ, ਕਿੰਨਾ ਬਦਲਾਵ ਆਇਆ ਹੈ। ਸੋ ਇਸ ਕਰਕੇ ਆਪਾਂ ਕੋਈ ਨਾ ਕੋਈ ਕਰਮ ਦੱਸਦੇ ਰਹੀਦਾ। ਸੋ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਹ ਕਰਮ ਕਰਿਆ ਕਰੋ, ਇਹਦੇ ਨਾਲ ਕੋਈ ਵੀ ਨੁਕਸਾਨ ਨਹੀਂ ਹੋਵੇਗਾ, ਲਾਭ ਹੀ ਤੁਹਾਨੂੰ ਮਿਲੇਗਾ। ਸਮਾਂ ਆਉਣ ਤੇ ਪਰਮਾਤਮਾ ਤੁਹਾਡੇ ਕੀਤੇ ਹੋਏ ਕਰਮਾਂ ਦਾ ਹਿਸਾਬ ਜ਼ਰੂਰ ਚੁਕਾਵੇਗਾ। ਸੋ ਇਸ ਕਰਕੇ ਚੰਗਾ ਕਰਮ ਹਮੇਸ਼ਾ ਹੀ ਕਰਨਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਕਦੇ ਵੀ ਕਿਸੇ ਦਾ ਹੱਕ ਨਹੀਂ ਰੱਖਦਾ।
ਸੋ ਇਨਸਾਨ ਇਨਸਾਨ ਨਾਲ ਠੱਗੀ ਕਰਦਾ ਹੈ, ਪਰਮਾਤਮਾ ਕਦੇ ਵੀ ਕਿਸੇ ਦੇ ਨਾਲ ਠੱਗੀ ਨਹੀਂ ਕਰਦਾ। ਸੋ ਹਮੇਸ਼ਾ ਹੀ ਹੈਲਪ ਹੀ ਕਰਦਾ ਹੈ ਸਮਾਂ ਆਉਣ 'ਤੇ। ਸੋ ਇਸ ਕਰਕੇ ਚੰਗਾ ਕਰਮ ਜ਼ਰੂਰ ਕਰੋ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਇੱਥੇ ਕੁਝ ਕਮੈਂਟਾਂ ਦੱਸ ਦਿੰਦੇ ਆ, ਫਿਰ ਮੇਨ ਵਿਸ਼ੇ ਵੱਲ ਚੱਲਦੇ ਆ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜਿੱਥੇ ਵੀ ਕਿਤੇ ਰਿਸ਼ਤਾ ਜੁੜਦਾ ਹੈ ਕੋਈ ਨਾ ਕੋਈ ਰੁਕਾਵਟ ਆ ਜਾਂਦੀ ਹੈ, ਇਹਦਾ ਕੀ ਮਤਲਬ ਹੈ, ਇਹਦੇ ਬਾਰੇ ਦੱਸਿਆ ਜਾਵੇ। ਸੋ ਦੇਖੋ, ਜੋ ਪਰਮਾਤਮਾ ਕਰਦਾ ਹੈ ਚੰਗਾ ਹੀ ਕਰਦਾ ਹੈ। ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤਾਂ ਵਿਸ਼ਵਾਸ ਰੱਖੋ, ਕਿਉਂਕਿ ਪਰਮਾਤਮਾ ਜਿਸ ਦਿਨ ਤੁਹਾਡਾ ਕਿਤੇ ਰਿਸ਼ਤਾ ਜੋੜੇਗਾ ਸਹੀ ਥਾਂ ਹੀ ਜੋੜੇਗਾ, ਕਿਉਂਕਿ ਜਿਹੜਾ ਇਨਸਾਨ ਮਨ ਦਾ ਸਾਫ਼ ਹੁੰਦਾ ਹੈ ਫਿਰ ਉਹਦਾ ਫੈਸਲਾ ਪਰਮਾਤਮਾ ਆਪ ਕਰਦਾ ਹੈ, ਜਿਹੜਾ ਇਨਸਾਨ ਭਗਤੀ ਬੰਦਗੀ ਦੇ ਨਾਲ ਜੁੜਿਆ ਹੋਵੇ। ਕਿਉਂਕਿ ਇੱਥੇ ਅਸੀਂ ਆਪਣੇ ਹਿਸਾਬ ਦੇ ਨਾਲ ਦੇਖਦੇ ਹਾਂ ਕਿ ਸਾਡੇ ਲਈ ਆਹ ਸਹੀ ਆ, ਪਰ ਨਹੀਂ, ਜਿੱਥੇ ਪਰਮਾਤਮਾ ਨੂੰ ਤੁਹਾਡੇ ਲਈ ਜੋ ਚੰਗਾ ਲੱਗਦਾ ਹੈ ਉਹ ਪਰਮਾਤਮਾ ਉਹੀ ਕਰਦਾ ਆ। ਜੇਕਰ ਇਸ ਤਰ੍ਹਾਂ ਦੀਆਂ ਕਹਾਣੀਆਂ ਸੱਚਾਈ ਵਾਲੀਆਂ ਅਸੀਂ ਤੁਹਾਨੂੰ ਦੱਸਣ ਬੈਠੀਏ, ਬਹੁਤ ਤਰ੍ਹਾਂ ਦੇ ਇੱਦਾਂ ਦੇ ਕੇਸ ਸਾਡੇ ਕੋਲ ਨੇ ਜਿਹੜੀਆਂ ਅਸੀਂ ਜੇਕਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੀਏ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਬਹੁਤ ਵਾਰ ਦੇਖਿਆ ਕਿ ਬਹੁਤ ਵਧੀਆ ਦੇਖਣ ਪਰਖਣ 'ਚ ਬਹੁਤ ਵਧੀਆ ਬੰਦਿਆਂ ਨਾਲ ਰਿਸ਼ਤੇ ਇਹੋ ਜਿਹੇ ਜੁੜੇ, ਪਰ ਸਮਾਂ ਆਉਣ 'ਤੇ ਟੁੱਟ ਗਏ, ਕਿਉਂਕਿ ਹਕੀਕਤ ਸਮੇਂ ਦੇ ਹਿਸਾਬ ਨਾਲ ਇਨਸਾਨ ਦੀ ਪਤਾ ਚੱਲਦੀ ਹੈ। ਫਿਰ ਪਹਿਲਾਂ ਤਾਂ ਬਹੁਤ ਮਨ ਦੁਖੀ ਹੋਇਆ, ਇੱਥੇ ਤੱਕ ਵੀ ਕਈਆਂ ਨੇ ਕਹਿ ਦਿੱਤਾ ਕਿ ਅਸੀਂ ਸੇਵਾ ਕਰਨੀ ਛੱਡ ਦੇਣੀ, ਕਿਉਂਕਿ ਸਾਨੂੰ ਸੇਵਾ ਕਰਨ ਨਾਲ ਕੀ ਮਿਲਿਆ, ਸਾਡੀ ਬੇਇੱਜ਼ਤੀ ਹੋ ਗਈ, ਰਿਸ਼ਤੇ ਹੋ ਕੇ ਟੁੱਟ ਗਏ। ਅਤੇ ਪਰ ਜਦੋਂ ਕੋਈ ਸਮਾਂ ਆਇਆ, ਸਮੇਂ ਦੇ ਹਿਸਾਬ ਨਾਲ ਜੋ ਰੂਪ ਜੋ ਚਿਹਰੇ ਪਰਮਾਤਮਾ ਨੇ ਉਹਨਾਂ ਇਨਸਾਨਾਂ ਦੇ ਦਿਖਾਏ, ਤਾਂ ਫਿਰ ਉੱਥੇ ਉਹਨਾਂ ਭਗਤਾਂ ਨੇ ਮਾਫੀ ਵੀ ਮੰਗੀ ਅਤੇ ਆਪਣੇ ਪੀਰ ਦਾ ਸ਼ੁਕਰੀਆ ਅਦਾ ਵੀ ਕੀਤਾ ਕਿ ਸਾਨੂੰ ਇਹੋ ਜਿਹੇ ਰਿਸ਼ਤਿਆਂ ਤੋਂ ਦੂਰ ਹੀ ਰੱਖਿਆ, ਇਹੋ ਜਿਹੇ ਰਿਸ਼ਤਿਆਂ ਦੇ ਨਾਲ ਸਾਡਾ ਰਿਸ਼ਤਾ ਨਹੀਂ ਬਣਨ ਦਿੱਤਾ। ਸੋ ਜਦੋਂ ਵੀ ਪਰਮਾਤਮਾ ਕੁਝ ਕਰਦਾ ਹੈ ਚੰਗਾ ਹੀ ਕਰਦਾ ਹੈ, ਕਦੇ ਵੀ ਇਹ ਨਾ ਗੱਲ ਸੋਚੋ ਕਿ ਮਾੜਾ ਕਰ ਦਿੱਤਾ। ਸੋ ਪਰਮਾਤਮਾ ਉਹ ਤੁਹਾਡੇ ਲਈ ਕਰੇਗਾ ਜੋ ਤੁਹਾਡੀ ਸਿਹਤ ਲਈ ਅਤੇ ਤੁਹਾਡੇ ਲਈ ਚੰਗਾ ਹੋਵੇਗਾ,
ਕਿਉਂਕਿ ਪਰਮਾਤਮਾ ਇਹ ਸਭ ਜਾਣੀ ਜਾਣ ਹੈ, ਉਹ ਦਿਲਾਂ ਦੀਆਂ ਜਾਣਦਾ ਹੈ। ਅਤੇ ਆਪਾਂ ਕਿਸੇ ਨੂੰ ਇੱਕ ਦੋ ਪਲ ਹੀ ਮਿਲ ਲੈਂਦੇ ਹਾਂ ਅਤੇ ਆਪਾਂ ਨੂੰ ਲੱਗਦਾ ਹੈ ਕਿ ਇਨਸਾਨ ਸਾਡੇ ਵਰਗਾ ਹੀ ਹੈ, ਜਿਹਨੂੰ ਅਸੀਂ ਅੱਜ ਮਿਲੇ ਹਾਂ ਉਹ ਬਹੁਤ ਹੀ ਚੰਗਾ ਆ। ਪਰ ਸਮੇਂ ਦੇ ਹਿਸਾਬ ਨਾਲ ਜਦੋਂ ਸੱਚਾਈ ਸਾਹਮਣੇ ਆਉਂਦੀ ਆ ਤਾਂ ਫਿਰ ਸਾਰੀ ਜ਼ਿੰਦਗੀ ਦਾ ਪਛਤਾਵਾ, ਸਾਰੀ ਜ਼ਿੰਦਗੀ ਦਾ ਰੋਣਾ ਪੱਲੇ ਰਹਿ ਜਾਂਦਾ। ਸੋ ਇਸ ਕਰਕੇ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਣਾ ਹੈ ਅਤੇ ਆਪਣੇ ਮਾਲਕ 'ਤੇ ਵਿਸ਼ਵਾਸ ਰੱਖੋ, ਉਹਦੇ ਫੈਸਲੇ ਵਿੱਚ ਖੁਸ਼ ਹੋਵੋ। ਜਦੋਂ ਤੁਸੀਂ ਉਹਨਾਂ ਦੇ ਫੈਸਲੇ ਵਿੱਚ ਖੁਸ਼ ਹੋਣਾ ਸਿੱਖ ਲਿਆ ਤਾਂ ਉਹ ਪਰਮਾਤਮਾ ਕਦੇ ਵੀ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਨਹੀਂ ਆਉਣ ਦੇਵੇਗਾ।
ਫਿਰ ਜਿੱਥੇ ਜੋ ਉਹ ਪਰਮਾਤਮਾ ਕਰੇਗਾ ਉਹ ਤੁਹਾਡੇ ਲਈ ਚੰਗਾ ਹੀ ਹੋਵੇਗਾ, ਕਦੇ ਕੁਛ ਮਾੜਾ ਨਹੀਂ ਹੋ ਸਕਦਾ। ਸੋ ਇਸ ਕਰਕੇ ਵਿਸ਼ਵਾਸ ਆਪਣੇ ਮਾਲਕ 'ਤੇ ਰੱਖੋ। ਜਦੋਂ ਉਹਨੇ ਰਿਸ਼ਤਾ ਜੋੜਨ ਲੱਗਣੇ ਆ ਤਾਂ ਫਿਰ ਇਨਸਾਨ ਨੂੰ ਸਮਝ ਵਿੱਚ ਵੀ ਨਹੀਂ ਆਉਂਦਾ ਕਿ ਕਦ ਕੀ ਤੋਂ ਕੀ ਸਾਡੇ ਮੁਰਸ਼ਿਦ ਨੇ ਸਾਡੇ ਲਈ ਕਰ ਦਿੱਤਾ। ਸੋ ਪਰਮਾਤਮਾ ਜਦੋਂ ਕੁਝ ਕਰਨ 'ਤੇ ਆਉਂਦਾ ਆ ਤੇ ਪਲਾਂ ਦੇ ਵਿੱਚ ਹੀ ਜ਼ਿੰਦਗੀ ਨੂੰ ਸਵਾਰ ਦਿੰਦਾ ਹੈ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ।
ਸੋ ਮੇਨ ਵਿਸ਼ਾ ਹੈ ਕਿ ਕੱਲ੍ਹ ਸ਼ਨੀਵਾਰ ਹੈ ਤੇ ਸ਼ਨੀਵਾਰ ਦੇ ਦਿਨ ਤੁਸੀਂ ਕਰਮ ਕਰਨੇ ਆ, ਖਾਸ ਕਰਮ ਕਰਨਾ ਆ। ਖਾਸ ਕਰਮ ਕੀ ਹੈ ਕਿ ਆਪਣੇ ਮਾਲਕ ਨੂੰ ਯਾਦ ਕਰਕੇ ਤੁਸੀਂ ਇੱਕ ਪਾਸੀ ਰੋਟੀ ਬਣਾਉਣੀ ਆ, ਜਾਣੀ ਕਿ ਇੱਕ ਪਾਸੀ ਇੱਕ ਪਾਸਾ ਹੀ ਰੋਟੀ ਦਾ ਰਾੜਨਾ, ਦੂਸਰਾ ਪਾਸਾ ਬਿਲਕੁਲ ਵੀ ਨਹੀਂ ਰਾੜਨਾ। ਤੇ ਜਿਹੜਾ ਪਾਸਾ ਨਹੀਂ ਰਾੜਨਾ ਉਹਦੇ ਉੱਤੇ ਲਾਉਣਾ ਆ ਸਰਸੋਂ ਦਾ ਤੇਲ।
ਤਾਂ ਫਿਰ ਤੁਸੀਂ ਉਂਗਲੀ ਦੇ ਪੋਟੇ ਦੇ ਨਾਲ ਤੁਸੀਂ ਕਾਲੋਂ ਲੈਣੀ ਹੈ, ਤਵੇ ਦੇ ਜਿਹੜੇ ਪੁੱਠੇ ਪਾਸੇ ਕਾਲੋਂ ਹੁੰਦੀ ਹੈ, ਉਹ ਕਾਲੋਂ ਨੂੰ ਉਂਗਲੀ ਦੇ ਨਾਲ ਤੁਸੀਂ ਲੈ ਕੇ ਤੇ ਰੋਟੀ ਦੇ ਉੱਤੇ ਸੱਤ ਟਿੱਕੇ ਕਾਲੇ ਬਣਾਉਣੇ ਆ। ਸੋ ਇਹ ਸੱਤ ਟਿੱਕੇ ਬਣਾਉਣ ਤੋਂ ਬਾਅਦ ਤੇ ਤੁਸੀਂ ਇਸ ਰੋਟੀ ਨੂੰ ਸ਼ਨੀਵਾਰ ਦੇ ਦਿਨ ਜੇਕਰ ਕਾਲੇ ਦਰਵੇਸ਼ ਨੂੰ ਪਾਓ, ਜੇਕਰ ਕੋਈ ਦੁੱਖ ਹੈ, ਤਕਲੀਫ ਹੈ, ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਹੈ, ਵਿਸ਼ਵਾਸ ਰੱਖ ਕੇ ਆਪਣੇ ਮਾਲਕ ਨੂੰ ਯਾਦ ਕਰਕੇ ਕਿ ਅਸੀਂ ਆਹ ਕਰਮ ਕਰਨ ਲੱਗੇ ਹਾਂ, ਸਾਨੂੰ ਵਿਸ਼ਵਾਸ ਆ ਜੇਕਰ ਇਹ ਕਰਮ ਬਣਾਇਆ ਆ ਤੇ ਕਿਸੇ ਗੱਲ ਲਈ ਹੀ ਬਣਿਆ ਹੈ, ਤੁਸੀਂ ਕਿਰਪਾ ਕਰੋ ਸਾਡੇ ਇਹ ਕੰਮ ਬਣ ਜਾਣ ਜੋ ਵਿਗੜੇ ਹੋਏ ਆ ਜਾਂ ਕੋਈ ਰੁਕਿਆ ਹੋਇਆ ਕੰਮ ਹੈ। ਸੋ ਜਿਸ ਤਰ੍ਹਾਂ ਦੀ ਵੀ ਪਰੇਸ਼ਾਨੀ ਆ, ਤੁਸੀਂ ਜੇਕਰ ਇਹ ਗੱਲ ਕਹਿ ਕੇ ਆਪਣੇ ਪੀਰੋ ਮੁਰਸ਼ਿਦ ਅੱਗੇ ਅਰਦਾਸ ਬੇਨਤੀ ਕਰਕੇ ਕਰਮ ਕਰਦੇ ਹੋ, ਤੁਹਾਨੂੰ ਇਹਦੇ ਨਾਲ ਕਾਫੀ ਲਾਭ ਮਿਲੇਗਾ। ਸੋ ਕਰਮ ਵਿਸ਼ਵਾਸ ਰੱਖ ਕੇ ਕਰਿਆ ਕਰੋ। ਜਿਸ ਤਰ੍ਹਾਂ ਅਸੀਂ ਦੁੱਖ ਤੋਂ ਦਵਾਈ ਖਾਂਦੇ ਹਾਂ, ਸਾਨੂੰ ਪਤਾ ਹੈ ਕਿ ਆਹ ਦੁੱਖ ਆ ਤੇ ਆਹ ਦਵਾਈ ਖਾਵਾਂਗੇ ਸਾਨੂੰ ਆਰਾਮ ਮਿਲੇਗਾ। ਇਸੇ ਤਰ੍ਹਾਂ ਜਦੋਂ ਕੋਈ ਕਰਮ ਕਰਦੇ ਹੋ, ਵਿਸ਼ਵਾਸ ਰੱਖੋ ਕਿ ਮਾਲਕ ਹੈ ਤੇ ਅਸੀਂ ਆਹ ਕਰਮ ਕਰਨ ਲੱਗੇ ਹਾਂ ਤੇ ਉਹ ਮਾਲਕ ਸਾਡੀ ਇਹ ਫਰਿਆਦ ਕਬੂਲ ਕਰੇਗਾ, ਇਹ ਕਰਮ ਨੂੰ ਕਬੂਲ ਕਰੇਗਾ, ਸਾਨੂੰ ਇਸ ਪਰੇਸ਼ਾਨੀ ਵਿੱਚੋਂ ਕੱਢੇਗਾ। ਤਾਂ ਫਿਰ ਉਹ ਪਰਮਾਤਮਾ ਜ਼ਰੂਰ ਪਰੇਸ਼ਾਨੀਆਂ ਵਿੱਚੋਂ ਕੱਢ ਦਿੰਦਾ ਹੈ।
ਇਹ ਕਰਮ ਤੁਸੀਂ ਸਵਾ ਮਹੀਨਾ ਕਰਨਾ ਹੈ। ਸਵਾ ਮਹੀਨਾ ਮਤਲਬ ਕਿ ਪੰਜ ਸ਼ਨੀਵਾਰ ਤੁਸੀਂ ਇਹ ਕਰਮ ਕਰਨਾ ਆ। ਪੰਜ ਸ਼ਨੀਵਾਰ ਤੁਸੀਂ ਇਸ ਢੰਗ ਨਾਲ ਇਹ ਕਰਮ ਕਰਕੇ ਦੇਖੋ, ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਵਿਸ਼ਵਾਸ ਰੱਖਣਾ ਬਹੁਤ ਹੀ ਜ਼ਰੂਰੀ ਆ। ਵਿਸ਼ਵਾਸ ਦੇ ਸਿਰ ਤੇ ਹੀ ਇਹ ਕੀਤੇ ਹੋਏ ਕਰਮ ਜਿਹੜੇ ਕੰਮ ਆਉਣਗੇ ਤੇ ਕਬੂਲ ਵੀ ਉਦੋਂ ਹੀ ਹੋਣਗੇ ਜੇਕਰ ਤੁਹਾਨੂੰ ਆਪਣੇ ਮੁਰਸ਼ਿਦ ਤੇ ਵਿਸ਼ਵਾਸ ਹੋਵੇਗਾ।